ਕਿੱਡੇ ਹੈਗੇ ਆ ਨਾ ਚਾਚੀ ਜੀ, ਇੱਕ ਵਾਰੀ ਮਿਲਣ ਵੀ ਨਹੀਂ ਦਿੱਤਾ। ਕੋਈ ਗੱਲ ਨਹੀਂ, ਮਿਲ ਕੇ ਤੇ ਅਸੀਂ ਵੀ ਰਹਿਣਾ ਵਾ। ਇੱਕ ਤੇ ਮੰਮੀ ਦਾ ਡਰ ਰਹਿੰਦਾ ਵਾ ਵੀ ਕਿਤੇ ਘਰ ਨਾ ਹੋਣ, ਤੇ ਨਾ ਇਹ ਘਰੋਂ ਹੀ ਬਾਹਰ ਜਾਂਦੇ ਆ, ਬੰਦਾ ਜਾਵੇ ਵੀ ਕਿੱਦਾਂ।
ਜੋਤ, ਕੀ ਗੱਲ ਹੋਈ ਆ? ਮੂੰਹ ਸੁੱਟ ਕੇ ਬੈਠੀ ਆ।
ਗੱਲ ਕੀ ਹੋਣੀ ਆ ਦੀਦੀ, ਕਿੰਨੇ ਚਾਵਾਂ ਨਾਲ ਅਸੀਂ ਗਏ ਹਾਂ ਚਾਚੀ ਵੱਲ ਵੀ ਚੱਲ ਭਾਬੀ ਵੇਖ ਕੇ ਆਵਾਂਗੇ, ਚਾਚੀ ਤੇ ਅੱਗੋਂ ਕਿੰਨੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਆ।
ਚੱਲ ਤੂੰ ਟੈਨਸ਼ਨ ਨਾ ਲਿਆ ਕਰ। ਉਹ ਭਲਾ ਕਿਉਂ ਸੋਚਦੇ ਇਦਾਂ ਕਿ ਇਹ ਕੁੜੀਆਂ ਵਾ, ਕਿਤੇ ਉਹਦੇ ਮੱਥੇ ਲੱਗਣਗੀਆਂ ਤੇ ਉਹਦੇ ਘਰ ਵੀ ਕਿਤੇ ਕੁੜੀ ਨਾ ਹੋ ਜੇ। ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ। ਧੀਆਂ ਕਿਹੜਾ ਘੱਟ ਹੁੰਦੀਆਂ ਪੁੱਤਾਂ ਨਾਲੋਂ।
ਪਰ ਪਤਾ ਨਹੀਂ ਚਾਚੀ ਕਿਉਂ ਨਹੀਂ ਸਮਝਦੇ ਹੈਗੇ। ਜੇ ਭਾਬੀ ਨਾਲ ਕਿਤੇ ਗੱਲ ਕਰਨ ਦਿੰਦੇ ਤੇ ਫਿਰ ਕੀ ਹੋ ਜਾਣਾ ਸੀ। ਪਰ ਇੱਕ ਗੱਲ ਆ ਨਾ ਦੀਦੀ, ਜੇ ਰੱਬ ਸਾਨੂੰ ਵੀ ਇੱਕ ਵੀਰ ਦੇ ਦਿੰਦਾ, ਕੀ ਲੋੜ ਸੀ ਕਿਸੇ ਦੇ ਘਰ ਤਰਲੇ ਮਾਰਨ ਦੀ।
ਇਹ ਤੇ ਗੱਲ ਸਹੀ ਆ। ਕੀ ਪਤਾ ਰੱਬ ਨੇ ਕੀ ਸੋਚਿਆ ਸਾਡੇ ਬਾਰੇ। ਸਾਨੂੰ ਵੀ ਨਾ ਰੱਬ ਇੱਕ ਵੀਰ ਦੇ ਦਿੰਦਾ ਤੇ ਅਸੀਂ ਵੀ ਕਿਤੇ ਰੱਖੜੀ ਬੰਨਣ ਵਾਲੀਆਂ ਹੁੰਦੀਆਂ।
ਹੋਰ ਕੀ ਆ, ਹੁਣ ਤੇ ਮੈਨੂੰ ਇਹ ਫਿਕਰ ਪਈ ਆ ਵੀ ਰੱਖੜੀ ਕਿੱਦਾਂ ਬੰਨਣ ਜਾਣਾ ਵਾ ਵੀਰ ਨੂੰ।
ਚਾਚੀ ਨੇ ਤੇ ਉਹਨੂੰ ਨਹੀਂ ਮਿਲਣ ਦਿੱਤਾ ਤੇ ਭਰਾ ਨੂੰ ਕਿੱਥੇ ਰੱਖੜੀ ਬੰਨਣ ਦੇਣੀ ਆ।
ਵੈਸੇ ਉੱਦਾਂ ਇੱਕ ਗੱਲ ਵਾ ਦੀਦੀ, ਅਸੀਂ ਵੀਰ ਨੂੰ ਰੱਖੜੀ ਤੇ ਪਹਿਲਾਂ ਵੀ ਬੰਨ੍ਹਦੇ ਹਾਂ, ਤੇ ਕੋਈ ਗੱਲ ਨਹੀਂ, ਵੀਰ ਨੂੰ ਫਿਰ ਬਾਹਰ ਬੁਲਾ ਲਾਂਗੇ, ਹੋਰ ਕੀ ਆ।
ਇਹ ਗੱਲ ਸਹੀ ਆ। ਚਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਿਆ ਕਰ, ਆਪਣੀ ਪੜ੍ਹਾਈ ਵੱਲ ਧਿਆਨ ਦੇ, ਠੀਕ ਆ ਨਾ?
ਉਹ ਤੇ ਹੈਗਾ ਹੀ ਆ, ਭਾਬੀ ਨੂੰ ਵੇਖ ਲੈਂਦੀ ਨਾ ਮੈਂ ਇੱਕ ਵਾਰੀ ਗੱਲ ਕਰ ਲੈਂਦੀ, ਫਿਰ ਸਾਰੀ ਟੈਨਸ਼ਨ ਲੱਥ ਜਾਣੀ ਸੀ।
ਤੂੰ ਟੈਨਸ਼ਨ ਨਾ ਲਿਆ ਕਰ, ਫਿਰ ਮੈਨੂੰ ਵੀ ਇਦਾਂ ਟੈਨਸ਼ਨ ਹੁੰਦੀ ਆ, ਪਤਾ ਨਹੀਂ ਕਿਉਂ ਚੁੱਪ ਕਰਕੇ ਬੈਠੀ ਐ।
ਨਹੀਂ ਨਹੀਂ ਕੋਈ ਨਹੀਂ ਦੀਦੀ, ਪਰ ਅਸੀਂ ਨਾ ਆਪਣੀ ਰੱਟ ਨਹੀਂ ਛੱਡਣੀ ਹੈਗੀ, ਅਸੀਂ ਵੀ ਭਾਬੀ ਨੂੰ ਮਿਲ ਕੇ ਰਹਿਣਾ। ਵੇਖਿਓ।
ਸਹੀ ਗੱਲ ਆ, ਚਾਚੀ ਨੇ ਕਿਤੇ ਨਾ ਕਿਤੇ ਜਾਂਦੀ ਰਹਿੰਦੀ ਆ।
ਹੋਰ ਕੀ ਆ। ਤੇ ਮੈਂ ਆਹੋ, ਜੇ ਇੱਕ ਵਾਰੀ ਭਾਬੀ ਮਿਲ ਗਏ ਨਾ, ਫਿਰ ਉਹਨਾਂ ਨੂੰ ਕਵਾਂਗੇ ਤੁਸੀਂ ਸਾਨੂੰ ਆਪ ਦੱਸ ਦਿਆ ਕਰੋ ਮਾੜਾ ਮੋਟਾ।
ਆਪਾਂ ਚੋਰੀ ਚੋਰੀ ਚੱਲ ਜਾਂਗੇ। ਤੂੰ ਨਾ ਇੱਥੇ ਬਾਹਰ ਹੀ ਰਿਹਾ ਕਰ, ਜਿਹੜਾ ਪਤਾ ਲੱਗ ਜੇ ਚਾਚੀ ਕਿਤੇ ਗਈ ਆ ਕਿ ਨਹੀਂ ਗਈ।
ਮੈਂ ਤਾਂ ਹੀ ਅੱਜ ਵੀ ਬਾਹਰ ਹੀ ਬੈਠੀ ਆ, ਪਰ ਘਰੋਂ ਕਿਹੜਾ ਨਿਕਲਦੇ ਆ ਉਹ।
ਕੋਈ ਨਹੀਂ, ਜਾਣਾ ਤੇ ਪੈਂਦਾ ਹੀ ਆ ਰਿਸ਼ਤੇਦਾਰਾਂ ਤੇ, ਕਿਉਂਕਿ ਨਵਾਂ ਨਵਾਂ ਵਿਆਹ ਹੋਇਆ ਵਾ।
ਰੋਟੀ ਬਣ ਗਈ ਆ, ਮਾਰਾਂ ਕੁੜੀਆਂ ਨੂੰ ਆਵਾਜ਼, ਆਣ ਕੇ ਖਾ ਹੀ ਲੈਣ ਗਰਮ ਗਰਮ। ਨੀ ਜੋਤ!
ਹਾਂਜੀ ਮੰਮੀ।
ਆ ਜਾਓ ਪੁੱਤ, ਰੋਟੀ ਖਾ ਲਓ ਦੋਵੇਂ ਜਾਣੀਆਂ, ਰੋਟੀ ਬਣ ਗਈ ਆ।
ਚਲ ਦੀਦੀ।
ਚੱਲ ਚੱਲੀਏ, ਮੰਮੀ ਨੂੰ ਨਾ ਪਤਾ ਲੱਗ ਜੇ।
ਪਤਾ ਨਹੀਂ ਕੀ ਗੱਲਾਂ ਕਰੀ ਜਾਣ ਡਈਆਂ ਵਾ।
ਨਾ ਨਾ ਚਲੋ। ਲਿਆਓ ਮੰਮੀ।
ਬਣ ਗਈ ਮੰਮੀ ਰੋਟੀ?
ਰੋਟੀ ਬਣ ਗਈ ਆ, ਰੋਟੀ ਖਾ ਲਓ, ਫਿਰ ਇੱਕ ਜਾਣੀ ਝਾੜੂ ਲਾ ਲਓ।
ਠੀਕ ਆ ਜੋਤ, ਤੂੰ ਬਹਿ ਜਾ, ਮੈਂ ਭਾਂਡੇ ਲੈ ਕੇ ਆਉਣੀ ਆ।
ਜਾਓ ਤੁਸੀਂ, ਮੈਂ ਬੈਣੀ। ਮੰਮੀ, ਤੁਸੀਂ ਸਾਨੂੰ ਮਨਾ ਕਰਦੇ ਜੇ ਵੀ ਚਾਚੀ ਘਰ ਨਹੀਂ ਜਾਣਾ, ਤੇ ਅਸੀਂ ਵੀਰ ਜੀ ਹੁਣਾਂ ਨੂੰ ਆਪਣੇ ਘਰ ਤੇ ਸੱਦ ਹੀ ਸਕਦੇ ਆ। ਨਵਾਂ ਨਵਾਂ ਵਿਆਹ ਹੋਇਆ ਹੋਏ ਤੇ ਸੱਦਦੇ ਤੇ ਹੈਗੇ ਹੀ ਆ।
ਜੋਤ, ਸੱਦਣ ਦੀ ਤਾਂ ਪੁੱਤ ਕੋਈ ਗੱਲ ਨੀ ਗੀ, ਕਿਹੜੇ ਓਪਰੇ ਆ, ਆਪਣਾ ਪਰਿਵਾਰ ਹੀ ਆ। ਪਰ ਜੇ ਅਸੀਂ ਕਿਹਾ ਵੀ ਵਹੁਟੀ ਨੂੰ ਲੈ ਕੇ ਘਰ ਆਇਓ, ਉਹ ਨਾ ਆਏ ਜਾਂ ਜਵਾਬ ਦੇਤਾ, ਫਿਰ ਸਾਡੇ ਪੱਲੇ ਕੀ ਰਹੂਗਾ?
ਉਹ ਨਹੀਂ ਨਹੀਂ ਮੰਮੀ, ਕਿਤੇ ਨਹੀਂ ਨਾ ਕਰਦੇ। ਕੋਈ ਥੋੜੀ ਚਾਹੁੰਦਾ ਵਾ ਵੀ ਮੇਰੀ ਨੂੰਹ ਦੇ ਸਾਹਮਣੇ ਮੇਰੀ ਬੇਇੱਜ਼ਤੀ ਹੋਵੇ। ਆ ਜਾਣਾ ਵਾ ਉਹਨਾਂ ਨੇ, ਇੱਕ ਵਾਰੀ ਕਿਹੋ ਤੇ ਸਹੀ, ਨਾਲੇ ਹੀ ਭਾਬੀ ਵੇਖ ਲਾਂਗੇ।
ਤੁਸੀਂ ਤੇ ਨਿਆਣੀਆਂ ਜੇ ਪੁੱਤ, ਮੇਰਾ ਵਾਹ ਪਏ ਨੂੰ ਨਾ ਤੇਰੀ ਚਾਚੀ ਨਾਲ ਬੜਾ ਚਿਰ ਹੋਇਆ ਵਾ, ਮੈਨੂੰ ਪਤਾ ਵਾ ਵੀ ਉਹ ਕੀ ਚੀਜ਼ ਵਾ। ਜੇ ਤੁਸੀਂ ਆਂਦੀਆਂ ਜੇ ਨਾ, ਤੁਹਾਡੇ ਪਿਓ ਨਾਲ ਸਲਾਹ ਕਰੂੰਗੀ, ਜੇ ਉਹ ਕਹਿਣਗੇ ਤਾਂ ਕੋਈ ਗੱਲ ਨਹੀਂ, ਕਹਿ ਦਾਂਗੇ ਫਿਰ। ਤੇ ਨਾਲੇ ਇਹੋ ਜਿਹੀਆਂ ਗੱਲਾਂ ਮਨ ਵਿੱਚ ਨਹੀਂ ਲਿਆਈਦੀਆਂ। ਤੇਰੇ ਮਾਮੇ ਦੀਆਂ ਨਹੁੰਆਂ ਵਾ, ਮਾਸੀ ਦੀਆਂ ਨਹੁੰਆਂ ਵਾ, ਉਹ ਵੀ ਤਾਂ ਭਾਬੀਆਂ ਹੀ ਲੱਗਦੀਆਂ ਵਾ।
ਉਹ ਲੱਗਦੀਆਂ ਤੇ ਭਾਬੀਆਂ ਹੀ ਆ ਮੰਮੀ ਜੀ, ਪਰ ਨਾ ਭਾਬੀ ਨੂੰ ਵੇਖਣ ਨੂੰ ਬੜਾ ਜੀ ਕਰਨ ਡਿਆ ਵਾ। ਕਿਤੇ ਰੱਬ ਨੇ ਸਾਨੂੰ ਵੀ ਇੱਕ ਵੀਰ ਦਿੱਤਾ ਹੁੰਦਾ ਤੇ ਅਸੀਂ ਵੀ ਆਪਣੇ ਘਰ ਚਾਰ ਰੀਝਾਂ ਕਰਨੀਆਂ ਸੀ ਆਪਣੀ ਭਾਬੀ ਦੀਆਂ। ਹੁਣ ਵੇਖੋ ਹਾਂ, ਤਰਲੇ ਮਾਰਨੇ ਪੈਣ ਡੇ ਆ।
ਕੋਈ ਗੱਲ ਨਹੀਂ ਪੁੱਤ, ਏਦਾਂ ਨਹੀਂ ਸੋਚੀਦਾ ਹੁੰਦਾ। ਇਹ ਤਾਂ ਮਹਾਰਾਜ ਦੇ ਹੱਥ ਵਾ, ਜਿਹੜੀ ਚੀਜ਼ ਦੇਣੀ ਆ ਨਾ ਉਹਨੂੰ ਪਤਾ ਵਾ ਵੀ ਕਦੋਂ ਦੇਣੀ ਆ। ਹਾਂ ਨਾ ਤੁਸੀਂ ਸੋਚਿਆ ਕਰੋ, ਜਦੋਂ ਏਦਾਂ ਦੀਆਂ ਗੱਲਾਂ ਕਰਦੀਆਂ ਜੇ ਨਾ, ਮੇਰਾ ਵੀ ਮਨ ਦੁਖੀ ਹੁੰਦਾ ਵਾ। ਹੱਸ ਖੇਡ ਕੇ ਟਾਈਮ ਲੰਘਾਇਆ ਕਰੋ ਤੁਸੀਂ ਆਪਣਾ। ਜੋਤ, ਜੇ ਅੱਜ ਨਹੀਂ ਨਾ ਜਾਣਾ ਤੂੰ ਪੜਨ, ਤੇ ਏਦਾਂ ਕਰ ਵੀ ਜਿਹੜੇ ਕੱਪੜੇ ਸੀਨੇ ਦਿੱਤੇ ਆ ਨਾ, ਉਹ ਫੜ ਲਿਆ, ਉਹ ਘੜੀ ਘੜੀ ਫੋਨ ਕਰਦੀ ਆ।
ਠੀਕ ਹੈ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਡੈਡੀ ਨਾਲ ਸਲਾਹ ਕਰੋ ਹਾਂ, ਅਸੀਂ ਭਾਬੀ ਉਹਨਾਂ ਨੂੰ ਇੱਥੇ ਬੁਲਾ ਲਈਏ। ਕੋਈ ਪਤਾ ਸ਼ਾਇਦ ਭਾਬੀ ਦੇ ਆਉਣ ਨਾਲ ਚਾਚੀ ਦਾ ਵੀ ਮਨ ਬਦਲ ਗਿਆ ਹੋਵੇ।
ਸੰਦੀਪ, ਲੈਣ ਤੂੰ ਭਾਂਡੇ ਗਈ ਆ, ਕੰਨ ਤੇਰਾ ਸਾਡੀਆਂ ਗੱਲਾਂ ਵੱਲ ਹੀ ਵੀ ਜੋਤ ਤੇ ਮੰਮੀ ਕੀ ਗੱਲਾਂ ਕਰਨ ਡਈਆਂ ਵਾ।
ਮੰਮ- ਮੰਮੀ, ਸਾਡਾ ਵੀ ਜੀ ਕਰਦਾ ਭਾਬੀ ਨੂੰ ਮਿਲਣ ਵਾਸਤੇ।
ਚੱਲ ਕੋਈ ਗੱਲ ਨਹੀਂ, ਤੇਰੇ ਪਿਓ ਨਾਲ ਕਰਦੀ ਆ ਸਲਾਹ, ਸੱਦ ਲਾਂਗੇ ਫਿਰ।
ਤੁਸੀਂ ਚੇਤੇ ਨਾ ਕਰਿਓ ਸਲਾਹ, ਠੀਕ ਆ?
ਕੋਈ ਨੀ, ਕਰ ਲੈਣੀ ਆਉਂਦੇ ਆ ਬਾਹਰੋਂ ਤੇ।
ਮੈਂ ਲਿਆਉਣੀ ਭਾਂਡੇ, ਕੋਈ ਗੱਲ ਨਹੀਂ।
ਲੈ ਦੱਸ, ਭਾਂਡੇ ਲੈ ਕੇ ਹੀ ਨਹੀਂ ਆਈ, ਗੱਲ ਸੁਣ ਕੇ ਉੱਥੇ ਹੀ ਵਾਪਸ ਆ ਗਈ ਉਹ।
ਚੱਲ ਮੰਮੀ, ਅੱਜ ਤੁਸੀਂ ਛੇਤੀ ਛੇਤੀ ਗੱਲ ਕਰ ਲਿਓ ਡੈਡ ਜੀ ਨਾਲ ਤੇ ਅਸੀਂ ਕੱਲ ਹੀ ਸੱਦ ਲਾਂਗੇ, ਜ਼ਿਆਦਾ ਦਿਨ ਕਿਉਂ ਪਾਉਣੇ ਆ।
ਉਹ ਚੰਗਾ ਚੰਗਾ ਬਾਬਾ, ਜਿੱਦਾਂ ਕਹਿੰਦੀਆਂ ਜੇ ਉਦਾਂ ਹੀ ਕਰ ਲਾਂਗੇ।
ਚੱਲ ਤਿਆਰ ਤੇ ਹੋ ਹੀ ਗਿਆ ਵਾਂ। ਹਰਪਿੰਦਰ,
ਹਾਂਜੀ।
ਗੱਲ ਸੁਣ।
ਆ ਗਈ ਜੀ, ਇੱਕ ਮਿੰਟ।
ਮੈਂ ਹੋ ਗਏ ਤੁਸੀਂ ਤਿਆਰ?
ਹਾਂਜੀ, ਮੈਂ ਤੇ ਤਿਆਰ ਹੀ ਆ।
ਚੱਲੀਏ ਫਿਰ?
ਚੱਲੀਏ ਤੇ ਸਹੀ, ਤੇ ਇੱਕ ਵਾਰ ਮੰਮੀ ਨੂੰ ਪੁੱਛ ਲੈਣਾ ਸੀ ਨਾ ਜੇ ਉਹਨਾਂ ਵੀ ਨਾਲ ਜਾਣਾ।
ਮੰਮੀ ਨੂੰ ਤਾਂ ਪੁੱਛਿਆ ਨਹੀਂ ਆ।
ਮੰਮੀ ਨੂੰ ਮੈਂ ਨਹੀਂ ਪੁੱਛਿਆ ਹਲੇ।
ਮੈਂ ਤਾਂ ਆਖਿਆ ਤੂੰ ਗੱਲ ਕੀਤੀ ਹੋਣੀ ਆ।
ਤੁਸੀਂ ਇੱਕ ਵਾਰ ਪੁੱਛ ਲਓ ਹਾਂ ਭਲਾ ਕੀ ਕਹਿੰਦੇ ਆ।
ਤੂੰ ਪੁੱਛ ਲੈ ਚੱਲ ਮੰਮੀ ਨੂੰ।
ਮੈਂ ਜਾਵਾਂ?
ਆਹੋ।
ਆ ਫਿਰ ਵੀ ਇੱਕ ਵਾਰ ਪੁੱਛਣ ਦਾ ਫਰਜ਼ ਬਣਦਾ ਆ।
ਨਹੀਂ, ਮੈਂ ਤੇ ਤਾਂ ਭੁਲੇਖੇ ਚ ਰਿਹਾ, ਮੈਂ ਕਿਹਾ ਤੂੰ ਪੁੱਛ ਲਿਆ ਹੋਣਾ, ਮੈਂ ਤਾਂ ਤਾਂ ਤਿਆਰ ਹੋ ਕੇ ਬਹਿ ਗਿਆ।
ਚਲੋ ਮੈਂ ਜਾਣੀ ਆ ਫਿਰ, ਹੈਂ।
ਚੱਲ ਪੁੱਛ ਕੇ ਤੇ ਆ ਫਿਰ ਹਨਾ।
ਲਵਲੀ, ਕਿੱਧਰ ਦੀ ਤਿਆਰੀ ਕੀਤੀ ਤੁਸੀਂ?
ਹਾਂਜੀ, ਆ ਜਾਓ।
ਬਹਿ ਜਾਓ ਮੰਮੀ।
ਉਹ ਮੰਮੀ, ਤਿਆਰੀ ਕਿੱਧਰ ਦੀ ਕਰਨੀ ਆ, ਸ਼ਹਿਰ ਨੂੰ ਚੱਲੇ ਸੀ।
ਨਹੀਂ ਤੇ ਸ਼ਹਿਰੋਂ ਅਜੇ ਕੀ ਲੈਣ ਵਾਲਾ ਹੋ ਗਿਆ? ਵਿਆਹ 'ਚ ਸਭ ਕੁਝ ਖਰੀਦਿਆ ਆ ਤੇ ਹੁਣ ਕਿਹੜੀ ਚੀਜ਼ ਦੀ ਲੋੜ ਪੈ ਗਈ ਆ?
ਉਹ ਨਿੱਕਾ ਮੋਟਾ ਸਮਾਨ ਸੀ ਤੇ ਆਖਣ ਡਏ ਸ਼ਹਿਰ ਜਾਣਾ ਵਾ, ਤੇ ਮੈਂ ਚੱਲ ਹੋ ਆਉਂਦੇ ਆ।
ਪੁੱਤ, ਨਵੇਂ ਸਮੇਂ ਨਾ ਅਜੇ ਚੰਗੇ ਨਹੀਂ ਲੱਗੀਦਾ ਇੰਨਾ ਫਿਰਦੇ ਤੁਰਦੇ। ਅਜੇ ਤੇ ਨਾ ਬੁੜੀਆਂ ਵੇਖਣ ਆਉਣੀਆਂ ਤੈਨੂੰ ਘਰ ਨਵੀਂ ਸਵੀਂ ਵਹੁਟੀ ਨੂੰ, ਤੇ ਏਦਾਂ ਫਿਰਦੇ ਚੰਗੇ ਲੱਗੀਦਾ ਬਾਜ਼ਾਰਾਂ ਵਿੱਚ? ਕੋਈ ਵੇਖੂ ਤੇ ਕੀ ਕਹੂਗਾ?
ਮੰਮੀ ਜੀ, ਅਸੀਂ ਕਿਹੜੇ ਇਕੱਲਿਆਂ ਨੇ ਜਾਣਾ ਆ, ਤੁਸੀਂ ਵੀ ਨਾਲ ਚਲੋ।
ਨਹੀਂ ਨਹੀਂ, ਮੈਂ ਨਹੀਂ ਗਾ ਜਾਣਾ ਅਜੇ, ਤੁਸੀਂ ਅਜੇ ਘਰੇ ਰਹੋ। ਅਜੇ ਤਾਂ ਸੱਦਣ ਡੇ ਆ ਲੋਕੀ ਰੋਟੀ ਪਾਣੀ ਤੇ ਤੁਹਾਨੂੰ।
ਉਹ ਮੰਮੀ, ਛੇਤੀ ਆ ਜਾਂਗੇ। ਕੋਈ ਗੱਲ ਨਹੀਂ, ਅਸੀਂ ਛੇਤੀ ਆ ਜਾਂਗੇ। ਹਾਂ ਤੇ ਸ਼ਹਿਰ ਵਾ, ਕਿੰਨੀ ਕੁ ਦੂਰ ਵਾ ਕਿਤੇ।
ਮੇਰੀ ਗੱਲ ਮੰਨਣੀ ਨੀ ਗੀ? ਜਦੋਂ ਮੈਂ ਕਹਿਣ ਡਈ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ ਬਸ।
ਚਲੋ ਵੇਖ ਲਓ ਫਿਰ, ਰਹਿਣ ਦਿੰਦੇ ਆ, ਨਹੀਂ ਜਾਂਦੇ।
ਚਲੋ ਕੋਈ ਨਹੀਂ, ਰਹਿਣ ਦਿਓ, ਅਸੀਂ ਫੇਰ ਕਿਸੇ ਦਿਨ ਚੱਲ ਜਾਂਗੇ।
ਜਿੱਦਣ ਮੈਂ ਕਹੂੰਗੀ ਨਾ ਉਦੋਂ ਫਿਰ ਚੱਲ ਜੀ, ਅਜੇ ਲੋੜ ਨਹੀਂ ਹੈਗੀ ਜਾਣ ਦੀ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਨਾ ਅਸੀਂ ਉਦਾਂ ਹੀ ਕਰਾਂਗੇ।
ਚੱਲ
ਚੱਲ ਕੋਈ ਗੱਲ ਨੀ, ਨਹੀਂ ਜਾਂਦੇ ਫਿਰ।
ਸਿਆਣੀ ਬਣ, ਇੰਨੇ ਖਰਚੇ ਨਾ ਸਾਨੂੰ ਵਾਰਾ ਨਹੀਂ ਖਾਣੇ। ਫਸਲ ਦੀ ਕਮਾਈ ਆਉਣ ਡਈ ਆ, ਅਜੇ ਨਾ ਕੋਈ ਲੋੜ ਨਹੀਂ ਹੈਗੀ ਸਮਾਨ ਕੋਈ ਲੈਣ ਦੀ।
ਨਹੀਂ ਨਹੀਂ ਮੰਮੀ ਜੀ, ਮੈਂ ਤਾਂ ਸਗੋਂ ਕਹਿਣੀ ਨਹੀਂ ਦਈ ਜਾਣ ਵੱਲੋਂ, ਤੇ ਕੱਲ ਦੇ ਕਰੀ ਜਾਂਦੇ ਸੀ ਕਿ ਜੇ ਕੋਈ ਸਮਾਨ ਲਿਆਉਣਾ ਆ ਨਾ ਤੇ ਰੁਪਿੰਦਰ ਤਿਆਰ ਹੋ ਜਾ, ਤੇ ਮੈਂ ਤਾਂ ਕਰਕੇ ਤਿਆਰ ਹੋਈ ਸੀ।
ਕੱਲ੍ਹ ਨੂੰ ਸੁੱਖ ਨਾਲ ਤੁਹਾਡਾ ਪਰਿਵਾਰ ਵੀ ਹੋਣਾ ਆ, ਖਰਚੇ ਵਧਣੇ ਆ। ਘਰਾਂ ਨੂੰ ਨਾ ਤਰੀਕੇ ਨਾਲ ਚਲਾਈਦਾ ਆ।
ਨਹੀਂ ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਫੇਰ ਕਿਸੇ ਦਿਨ ਚੱਲ ਜਾਂਗੇ। ਵੈਸੇ ਹਲੇ ਸਮਾਨ ਦੀ ਤਾਂ ਕਿਸੇ ਦੀ ਲੋੜ ਹੀ ਨਹੀਂ ਆ, ਇਹ ਤਾਂ ਐਵੇਂ ਜਾਣ ਕੇ ਕਰੀ ਜਾਂਦੇ ਸੀ।
ਜਦੋਂ ਮੈਂ ਵਿਆਹੀ ਆਈ ਸੀ ਨਾ ਤੇ ਕੁਝ ਵੀ ਨਹੀਂ ਸੀ ਘਰ 'ਚ, ਸਿਆਣਪ ਨਾਲ ਚੱਲੀ ਹਾਂ ਤੇ ਘਰ ਬਣਾ ਲਿਆ। ਤੇ ਸ਼ਰੀਕਾਂ ਦੀ ਜਿਹੜੀ ਪੈਲੀ ਤੇ ਸਾਡੀ ਪੈਲੀ ਬਰਾਬਰ ਹੀ, ਤੇ ਉਹਨਾਂ ਨਾਲੋਂ ਵੱਧ ਹੀ ਬਣਾਈ ਆ।
ਠੀਕ ਆ ਮੰਮੀ ਜੀ।
ਤੇਰੀ ਵੀ ਸੋਭਾ ਨਾ ਇਸੇ ਵਿੱਚ ਹੀ ਆ ਵੀ ਤੂੰ ਉਹਨੂੰ ਵਧਾ। ਇਹ ਨਾ ਹੋਵੇ ਵੀ ਇਹੋ ਜਿਹੇ ਖਰਚੇ ਕਰ ਕਰਕੇ ਨਾ ਤਾਂ ਹੋਰ ਘਟਾ ਦੇ, ਤੇ ਸ਼ਰੀਕਾਂ ਕੋਲ ਮੁੜ ਕੇ ਹੁਣ ਜੁੱਤੀਆਂ ਫਰਾਉਣੀਆਂ, ਉਹਨਾਂ ਕਹਿਣਾ ਆਹ ਕੀ ਕਰਦੇ ਫਿਰਦੇ ਆ। ਚੱਲ ਖਿਆਲ ਰੱਖੀ ਮੇਰੀ ਗੱਲ ਦਾ, ਮੈਂ ਕਰ ਲਾਂ ਹੋਰ ਕੋਈ ਕੰਮ। ਵੇ ਇੱਧਰੋਂ ਮੇਰੀ ਗੱਲ ਸੁਣ, ਵਿਆਹ ਤੇਰਾ ਕੀ ਕਰਤਾ ਆ? ਤੈਨੂੰ ਤਾਂ ਖੰਭ ਲੱਗ ਗਏ ਆ।
ਹੁਣ ਕੀ ਹੋ ਗਿਆ ਮਾਤਾ?
ਨਹੀਂ, ਵਿਆਹ ਤੇ ਇੰਨੀ ਸ਼ਾਪਿੰਗ ਕੀਤੀ, ਇੰਨਾ ਕੁ ਸਮਾਨ ਖਰੀਦਿਆ, ਤੇ ਹੁਣ ਕੀ ਰਹਿ ਗਿਆ ਲਿਆਉਣ ਵਾਲਾ ਸ਼ਹਿਰ ਜਿਹੜਾ ਹੁਣ ਤਿਆਰ ਕਰਕੇ ਬਹਿ ਗਿਆ ਵਾਂ?
ਉਹ ਇੱਕ ਸ਼ਹਿਰ ਵੱਲੋਂ ਹੀ ਕਹਿ ਤਾ ਵਾ, ਤੂੰ ਤੇ ਐਵੇਂ ਦਿਵਾਲੇ ਹੋ ਗਈ ਆਂ।
ਸੁਣ ਲੈ ਮੇਰੀ ਗੱਲ, ਪਿਓ ਤੇਰੇ ਨੇ ਨਾ ਕਿੱਦਾਂ ਕਮਾਈ ਕਰਕੇ ਤੇ ਪੈਲੀ ਬਣਾਈ ਆ, ਤੁਹਾਡੇ ਦੇ ਖਰਚਿਆਂ ਨੇ ਨਾ ਸਭ ਕੁਝ ਡਾ ਦੇਣਾ ਆ।
ਉਹ ਚੰਗਾ ਭਰਾ, ਨਹੀਂ ਜਾਂਦੇ ਸ਼ਹਿਰ, ਐਵੇਂ ਨਾ ਕਪੱਤ ਪਾ ਘਰ 'ਚ ਹੁਣ।
ਮੇਰੀ ਗੱਲ ਸੁਣ, ਸ਼ਰੀਕਾ ਭਾਈਚਾਰਾ ਜਿਹੜਾ ਦੂਜੇ ਮਿਲਦੇ ਗਿਲਦੇ ਆ ਤੇ ਵੇਖਣ ਆਉਂਦੇ ਆ ਘਰ, ਤੇ ਤੂੰ ਉਹਨਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਉਜਾੜਨਾ।
ਉਹ ਮਾਤਾ, ਅਸੀਂ ਕਿਹੜਾ ਉੱਥੇ ਰਾਤ ਰਹਿਣਾ ਸੀ ਕਿਤੇ, ਅੱਧੇ ਘੰਟੇ 'ਚ ਤੇ ਅਸੀਂ ਆ ਜਾਣਾ ਸੀ। ਇੱਕ ਦੋ ਚੀਜ਼ਾਂ ਹੀ ਸਾਰੀਆਂ ਲਿਆਉਣ ਵਾਲੀਆਂ।
ਜਿੱਦਣ ਜਾਣਾ ਹੋਊਗਾ ਨਾ ਮੈਂ ਦੱਸ ਦੂੰਗੀ ਆਪੇ, ਲੈ ਜੀ ਨਾਲ ਉਦਣ।
ਚੰਗਾ।
ਤੈਨੂੰ ਤਾਂ ਨਵੇਂ ਸ਼ੌਂਕ ਚੜ ਗਏ, ਨਵੀਂ ਹਵਾ ਲੱਗ ਗਈ ਇਹਨੂੰ।
ਮੇਰੀ ਗੱਲ ਸੁਣੋ, ਇਹਨੂੰ ਕਿੱਥੇ ਲੈ ਕੇ ਚੱਲ ਚੱਲੇ ਜੇ?
ਉਹ ਇਹਨੂੰ ਮੈਂ ਚੱਲਿਆ ਉੱਥੇ ਅੱਡੇ ਤੇ ਲੈ ਕੇ, ਤੇ ਆ ਨਾ ਪੈਂਚਰ ਪੁੰਚਰ ਹੀ ਮੈਂ ਕਿਹਾ ਲਵਾ ਲਿਆਵਾਂ।
ਲੈ ਦੱਸ ਹਾਂ, ਹੁਣ ਇਹਨੂੰ ਠੀਕ ਕਰਵਾਉਣਾ ਵਾ? ਟੁੱਟਾ ਤੇ ਹੈਗਾ ਵਾ ਸਾਰਾ ਇਹ।
ਰਮਨ, ਪਿੰਡ ਜਾਣਾ ਪੈਂਦਾ ਦੁੱਧ ਦੱਧ ਲੈ ਕੇ, ਤੇ ਫਿਰ ਇੱਥੇ ਜਾਣਾ, ਹੋਰ ਕਾਹਤੇ ਜਾਣਾ?
ਮੈਂ ਤਾਂ ਨਹੀਂ ਨਵਾਂ ਹੀ ਲੱਲੋ, ਨਹੀਂ ਤੇ ਕਿੰਨੇ ਪੈਸੇ ਇੱਥੇ ਲੱਗ ਜਾਣੇ ਆ, ਫੇਰ ਵੀ ਕੀ ਪਤਾ ਠੀਕ ਹੋਣਾ ਕਿ ਨਹੀਂ ਹੋਣਾ।
ਰਮਨ, ਜਿੰਨਾ ਚਿਰ ਨਹੀਂ ਲਿਆ ਜਾਂਦਾ ਉਹਨਾਂ ਚਿਰ ਇਹ ਕੋਲ ਤਾਂ ਕੰਮ ਲਈਏ।
ਚੱਲ ਵੇਖ ਲੋ, ਤੇ ਮੈਂ ਤੁਹਾਡੇ ਨਾਲ ਕਰਨੀ ਸੀ ਸਲਾਹ।
ਹਾਂ, ਦੱਸੋ।
ਕੁੜੀਆਂ ਵਿਚਾਰੀਆਂ ਨਾ ਘੜੀ ਘੜੀ ਮੈਨੂੰ ਕਹਿਣ ਡਈਆਂ ਵਾ ਵੀ ਉਹਨਾਂ ਦੇ ਘਰ ਜਾਣਾ ਵਾ, ਤੇ ਮੈਂ ਜਾਣ ਨੀ ਗਾ ਦਿੱਤਾ।
ਅੱਛਾ।
ਹੁਣ ਹਾਰ ਕੇ ਫਿਰ ਦੋਵਾਂ ਭੈਣਾਂ ਨੇ ਸਲਾਹ ਕੀਤੀ ਆ ਵੀ ਲਵਲੀ ਨੂੰ ਤੇ ਉਹਦੀ ਵਹੁਟੀ ਨੂੰ ਘਰ ਸੱਦੀਏ। ਚੱਲ ਉਹਨਾਂ ਦਾ ਵੀ ਜੀਅ ਕਰਦਾ ਵਾ ਨਿਆਣੀਆਂ ਦਾ, ਫਿਰ ਵੀ ਭਾਬੀ ਲੱਗਦੀ ਆ, ਨਿੱਕੇ ਨਿੱਕੇ ਹੁੰਦੇ ਇਕੱਠੇ ਖੇਡਦੇ ਰਹੇ ਆ।
ਉਹ ਰਮਨ, ਉਹ ਤੇ ਗੱਲ ਹੈਗੀ ਆ, ਪਰ ਮੇਰੀ ਭਰਜਾਈ ਨੇ ਨਹੀਂ ਆਉਣ ਦੇਣਾ ਉਹਨੂੰ, ਆਪਣੀ ਨੂੰਹ ਨੂੰ।
ਤਾਂ ਹੀ ਤਾਂ ਤੁਹਾਡੇ ਨਾਲ ਸਲਾਹ ਕਰਨ ਡਈ ਆ ਵੀ ਜੇ ਤੁਸੀਂ ਕਹੋ ਤੇ ਕਹਿ ਦਿੰਨੇ ਆ। ਚੱਲ ਜੇ ਹਾਂ ਦਾ ਜਵਾਬ ਨਾ ਦਊਗੀ ਤੇ ਨਾ ਦਾ ਤੇ ਦਊਗੀ ਨਾ, ਪਤਾ ਤੇ ਲੱਗੂ ਵੀ ਕੀ ਚਾਹੁੰਦੀ ਆ ਉਹ।
ਚੱਲ ਜੇ ਕੁੜੀਆਂ ਜਿੱਦ ਕਰਦੀਆਂ ਨਾ ਤੇ ਪੁੱਛ ਲਾ ਕੀ ਕਹਿੰਦੇ ਆ ਤੇ ਸੱਦ ਲੈਨੇ ਆ।
ਸੱਦ ਤੇ ਲੈਨੇ ਆ, ਏਦਾਂ ਨੀ ਨਾ ਸੱਦਿਆ ਜਾਣਾ। ਹੁਣ ਚਾਹ ਪਾਣੀ ਵੀ ਬਣਾਉਣਾ ਪੈਣਾ ਵਾ, ਨਾਲ ਸਮਾਨ ਵੀ ਲਿਆਉਣਾ ਪੈਣਾ ਵਾ, ਰੋਟੀ ਪਾਣੀ ਵੀ ਬਣਾਵਾਂਗੇ, ਨਾਲ ਲੀੜਾ ਕੱਪੜਾ ਵੀ ਚਾਹੀਦਾ ਵਾ। ਪਹਿਲੀ ਵਾਰ ਘਰ ਆਉਣਾ ਵਾ, ਸ਼ਗਨ ਨਹੀਂ ਚਾਹੀਦਾ? ਸੂਟ ਤੇ ਬਣਾ ਕੇ ਦੇਣਾ ਹੀ ਪੈਣਾ ਵਾ ਨਾ। ਤੇ ਤੁਹਾਨੂੰ ਵੀ ਪਤਾ ਵਾ, ਜੇ ਮਾੜਾ ਮੋਟਾ ਬਣਾ ਕੇ ਦਿੱਤਾ, ਅਗਲੀ ਨੇ ਏਦਾਂ ਫੜ ਫੜ ਕੇ ਵੇਖਣਾ ਵਾ ਤੇ ਕਹਿਣਾ ਘਰ ਵੀ ਸੱਦਿਆ ਤੇ ਦਿੱਤਾ ਵੀ ਕੱਖ ਨਾ। ਹੁਣ ਦੋ ਢਾਈ ਹਜ਼ਾਰ ਦਾ ਤੇ ਸੂਟ ਆਉਣਾ ਜੇ।
ਕੁੜੀਆਂ ਨਾਲ ਪਹਿਲਾਂ ਸਲਾਹ ਕਰ ਲਾ, ਇਹ ਨਹੀਂ ਵੀ ਨਰਾ ਚਾਹ ਪਾਣੀ ਪਿਆਲ ਕੇ ਤੇ ਸਰ ਜੂਗਾ।
ਉਹ ਚੱਲ ਕੋਈ ਗੱਲ ਨਹੀਂ, ਜਿੱਥੇ ਕਰਨਾ ਵਾ ਨਾ ਖਰਚਾ, ਉੱਥੇ ਕਰਨਾ ਹੀ ਪੈਂਦਾ ਹੁੰਦਾ ਵਾ।
ਤੇ ਲੀੜਾ ਕੱਪੜਾ ਵੀ ਦੇਣਾ ਪੈਣਾ ਵਾ।
ਤੇ ਨਾਲੇ ਕੀ ਕਹਿਣਗੇ ਵੀ ਘਰ ਸੱਦਿਆ ਸੀ, ਬਿਸਕੁਟਾਂ ਨਾਲ ਚਾਹ ਪਿਆਲਤੀ। ਪਹਿਲਾਂ ਤਾਂ ਮੈਂ ਕਰਦੀ ਆ ਕੁੜੀਆਂ ਨਾਲ ਸਲਾਹ, ਫੇਰ ਮੈਂ ਜਾ ਕੇ ਕਹਿ ਆਉਂਗੀ ਵੀ ਭੈਣ ਜੀ, ਲਵਲੀ ਨੂੰ ਤੇ ਵਹੁਟੀ ਨੂੰ ਲੈ ਕੇ ਤਾਂ ਘਰ ਆਇਓ। ਠੀਕ ਆ?
ਚਲੋ ਕਰ ਲਓ ਸਲਾਹ ਤੇ ਫਿਰ ਜੇ ਕਹਿਣਗੀਆਂ ਤੇ ਆ ਜਾਣਗੇ ਆਪੇ ਹੀ।
ਮੇਰਾ ਇੱਕ ਇਰਾਦਾ ਵਾ ਵੀ ਜਦੋਂ ਨਾ ਲਵਲੀ ਦਾ ਡੈਡੀ ਘਰ ਹੋਊ, ਉਦੋਂ ਹੀ ਜਾਵਾਂ। ਉਹਨੂੰ ਵੀ ਥੋੜੀ ਬਹੁਤੀ ਨਾ ਹੋਊਗੀ ਵੀ ਮੇਰੀ ਭਰਜਾਈ ਆਈ ਆ, ਇਹਨੇ ਕੱਲੀ ਨੇ ਤਾਂ ਝਾੜ ਕੇ ਸੁੱਟ ਦੇਣਾ ਮੈਨੂੰ।
ਉਹ ਚੱਲ ਰਮਨ, ਭਰਾ ਮੇਰਾ ਤੇ ਠੀਕ ਵਾ ਤੇ ਭਰਜਾਈ ਦਾ ਸੁਭਾਅ ਇਦਾਂ ਦਾ ਵਾ।
ਚੱਲ ਹੋ ਆਓ ਤੁਸੀਂ ਫਿਰ, ਮੈਂ ਕਰਦੀ ਆ ਕੁੜੀਆਂ ਨਾਲ ਗੱਲ।
ਆ ਕਰ ਲਓ ਸਲਾਹ।
ਚੱਲ ਇਹ ਤੇ ਮੰਨ ਗਏ ਆ ਵੀ ਕਹਿ ਆ ਜਾ ਕੇ, ਪਰ ਮੈਨੂੰ ਡਰ ਜਿਹਾ ਹੀ ਲੱਗਦਾ ਵਾ, ਕਿਉਂਕਿ ਉਹਦਾ ਸੁਭਾਅ ਨੀਗਾ ਚੰਗਾ। ਪਤਾ ਨਹੀਂ ਘਰ ਗਈ ਨਾ ਕਿਹੜੇ ਮੂੰਹ ਬੋਲਣਾ ਵਾ। ਇਹ ਨਾ ਹੋਵੇ ਉਲਟੀ ਸਿੱਧੀ ਕੋਈ ਗੱਲ ਕਰਦੇ ਤੇ ਮੇਰਾ ਵੀ ਮਨ ਦੁਖੀ ਹੋਵੇ ਤੇ ਗੁੱਸਾ ਵੀ ਮੈਨੂੰ ਚੜੇ। ਚੱਲ ਕੋਈ ਗੱਲ ਨਹੀਂ, ਇਹਨਾਂ ਦੋਵਾਂ ਭੈਣਾਂ ਨਾਲ ਕਰਦੀ ਗੱਲ।
ਦੀਪ।
ਹਾਂਜੀ।
ਨਿਆਣੇ ਕਿੱਥੇ ਆ?
ਨਿਆਣੇ ਕਿੱਥੇ, ਇੱਥੇ ਹੀ ਆ ਅੰਦਰ। ਚੱਲੇ ਸੀ ਤਿਆਰ ਤਿਉਰ ਹੋਏ ਸ਼ਹਿਰ ਨੂੰ।
ਅੱਛਾ।
ਤੇ ਮੈਂ ਵੀ ਸ਼ਹਿਰ ਕੀ ਜਾਣ ਦੀ ਲੋੜ ਆ ਹੁਣ, ਇਹਦੇ ਵਿਆਹ ਤੇ ਹੁਣ ਇੰਨਾ ਕੁਝ ਖਰੀਦਿਆ ਆ, ਕਿਹੜਾ ਸਮਾਨ ਮੈਂ ਇਹੋ ਜਿਹਾ ਰਹਿ ਗਿਆ ਜਿਹੜਾ ਲੈਣ ਜਾਣਾ ਤੁਸੀਂ ਹੁਣ?
ਉਹ ਤੂੰ ਜਾਣ ਦੇਣਾ ਸੀ, ਨਾਲੇ ਫਿਰ ਤੁਰ ਆਉਂਦੇ।
ਤੁਸੀਂ ਹੋਰ ਨਾ ਭੂਏ ਚੜਾਓ। ਮੈਂ ਫਿਰ ਨਾ ਹੋਈ ਆ ਦਿਵਾਲੇ ਲਵਲੀ ਦੇ ਵੀ।
ਹੂੰ।
ਮੈਂ ਤੈਨੂੰ ਪਤਾ ਤੇਰੇ ਪਿਓ ਨੇ ਕਿੱਦਾਂ ਕਮਾਈ ਕਰਕੇ ਨਾ ਜ਼ਮੀਨ ਜਾਇਦਾਦ ਬਣਾਈ ਆ, ਘਰ ਹੀ ਕਿੱਦਾਂ ਬਣਾਇਆ ਆ, ਤੈਨੂੰ ਵੀ ਪਤਾ ਆ। ਤੇ ਇਹਨਾਂ ਇਹਨਾਂ ਖਰਚਿਆਂ ਕਰਕੇ ਘਰ ਉੱਜੜ ਜਾਣਾ ਆ।
ਉਹ ਚੱਲ ਨਵਾਂ ਸਮਾਂ ਸੀ, ਨਵਾਂ ਸਮਾਂ ਵਿਆਹ ਹੋਇਆ, ਜਾਣ ਦੇਣਾ ਸੀ, ਤੂੰ ਕੀ ਐਵੇਂ ਰੁਕਣਾ ਉਹਨਾਂ ਨੂੰ?
ਮੈਂ ਤੁਹਾਨੂੰ ਫਿਰ ਕਹਿਣ ਡਈ ਭੂਏ ਨਾ ਚੜਾਓ, ਤੁਸੀਂ ਫਿਰ ਉਹੀ ਗੱਲ ਉਹਨਾਂ ਦੀ ਸਾਈਡ ਲੈਣ ਡੇ ਜੇ।
ਉਹ ਗੱਲ ਸੁਣ ਮੇਰੀ, ਤੂੰ ਐਵੇਂ ਨਾ ਨਿਆਣਿਆਂ ਤੇ ਰੋਕ ਟੋਕ ਕਰ, ਠੀਕ ਆ? ਕੱਲ ਨੂੰ ਪੁੱਛਣਾ ਨਹੀਂ ਉਹ ਤੈਨੂੰ ਉਹਨਾਂ। ਅੱਜ ਦਾ ਬੀਜਿਆ ਹੀ ਕੱਲ ਨੂੰ ਵੱਢਣਾ ਤੂੰ, ਮੁੜ ਕੇ ਤੂੰ ਆਖਣਾ ਮੇਰੇ ਨਿਆਣੇ ਪੁੱਛਦੇ ਨਹੀਂ ਮੈਨੂੰ।
ਉੱਦਾਂ ਤਾਂ ਭਾਵੇਂ ਪੁੱਛ ਹੀ ਲੈਣ, ਪਰ ਜਦੋਂ ਤੁਸੀਂ ਇਹੋ ਜਿਹੀ ਹੱਲਾਸ਼ੇਰੀਆਂ ਦੇਣੀਆਂ ਨਾ ਉਹਨਾਂ ਨੇ, ਤਾਂ ਫਿਰ ਉਹਨਾਂ ਨਹੀਂ ਪੁੱਛਣਾ। ਤੁਸੀਂ ਮੇਰੀ ਕਦਰ ਆਪ ਘਟਾ ਦੇਣੀ ਲੱਗਦੀ ਮੈਨੂੰ।
ਉਹ ਚੰਗਾ ਚੰਗਾ। ਉਹ ਲਵਲੀ ਹੈ ਕਿੱਥੇ ਆ?
ਇੱਥੇ ਅੰਦਰ ਹੀ।
ਲਵਲੀ, ਉਹ ਇਧਰ ਆ, ਗੱਲ ਸੁਣ,
ਹਾਂਜੀ ਡੈਡੀ ਜੀ।
ਗੱਲ ਸੁਣ ਮੇਰੀ। ਉਹ ਮਾਂ ਤੇਰੀ ਕਹਿਣ ਡਈ ਸ਼ਹਿਰ ਚੱਲੇ ਸੀ। ਹੈਂ?
ਉਹ ਸ਼ਹਿਰ ਤੇ ਡੈਡੀ ਜੀ ਚੱਲੇ ਸੀ ਤੇ ਮੰਮੀ ਨੇ ਮਨਾ ਕਰਤਾ ਫਿਰ।
ਹੂੰ ਤਾਂ ਤੁਸੀਂ ਹੋ ਹੀ ਆਉਣਾ ਸੀ।
ਉਹ ਨਹੀਂ, ਹੁਣ ਲਾ ਲਏ ਆ ਕੱਪੜੇ ਕੁੱਪੜੇ, ਹੁਣ ਨੀ ਗਾ ਜਾਣਾ, ਫੇਰ ਕਿਤੇ ਚੱਲ ਜਾਂਗੇ।
ਹੂੰ ਉਹ ਮੈਂ ਕਹਿੰਦਾ ਹੁਣ ਤਿਆਰ ਹੋ ਜਾਣਾ ਸੀ ਤੇ ਜਾ ਹੋਇਆ।
ਨਹੀਂ ਨਹੀਂ, ਹੁਣ ਨੀ ਗਾ ਜਾਣਾ ਡੈਡੀ ਜੀ।
ਉਹ ਮੁੜ ਕੇ ਪੱਠੇ ਪੁੱਠੇ ਬੀਜਣੇ ਆ, ਉਹ ਵੀ ਕੰਮ ਕਰਨ ਵਾਲਾ ਵਾ।
ਕੋਈ ਨਹੀਂ, ਉਹ ਕੰਮ ਕਰ ਲੈਨੇ ਆ, ਉਹ ਬੀਜ ਬੂਜ ਲੈਨੇ ਆ ਅੱਜ, ਫੇਰ ਕਿਸੇ ਦਿਨ ਚੱਲ ਜਾਂਗੇ, ਕੋਈ ਗੱਲ ਨਹੀਂ।
ਹਾਂ, ਚੱਲ ਵੇਖ ਲੈ, ਤੇਰੀ ਮਰਜ਼ੀ ਆ।
ਹਾਂਜੀ।
ਕੰਮ ਖਤਮ ਕਰੋ ਹਾਂ ਪਹਿਲੋਂ, ਮੁੜ ਕੇ ਚੱਲ ਇਹ ਵੀ ਆਪਣੇ ਸਹੁਰੇ ਚੱਲ ਜਾਊਗਾ, ਹੋਊਗਾ ਮੇਰੇ ਅੱਗੇ ਲਾਉਣਗੇ। ਜਿਹੜਾ ਕੰਮ ਕਰਨ ਵਾਲਾ ਉਹ ਕਰਿਆ ਕਰੋ। ਸ਼ਹਿਰ ਕੀ ਰੱਖਿਆ ਆ?
ਉਹ ਚੰਗਾ, ਕਰ ਲੈਨੇ ਉਹ ਵੀ।
ਉਹਦੀ ਮੈਂ ਪੈਲੀ ਵਾਲੀ ਗੱਲ ਕਹੀ ਸੀ ਨਾ, ਉਹ ਵੀ ਧਿਆਨ 'ਚ ਰੱਖੋ, ਉਹ ਵੀ ਕੰਮ ਬੜਾ ਜ਼ਰੂਰੀ ਹੈ, ਉਹ ਵੀ ਕਰ ਲਓ ਕਿਤੇ।
ਉਹ ਕਰ ਲੈਨੇ ਆ।
ਡੈਡੀ ਜੀ, ਉਹ ਵੀ ਕੰਮ ਕਰ ਹੀ ਲਈਏ ਪੈਲੀ ਦਾ, ਮੰਮੀ ਰੋਜ਼ ਹੀ ਕਹਿੰਦੇ ਰਹਿੰਦੇ ਆ।
ਉਹ ਕਰ ਲੈਨੇ ਆ ਯਾਰ, ਪੈਲੀਆਂ ਤੇ ਵਿਹਲੀਆਂ ਹੋ ਲੈਂਦੇ, ਇਹਨੂੰ ਕੀ ਪਤਾ ਵਾ ਕੰਮਾਂ ਦਾ।
ਉਹ ਆਹੋ, ਫਿਰ ਰੋਜ਼ ਮੈਨੂੰ ਵੀ ਕਹਿੰਦੇ ਆ, ਤੂੰ ਕਹਿੰਦੇ ਨਹੀਂ ਡੈਡੀ ਨੂੰ, ਕਹਿੰਦੇ ਨਹੀਂ ਡੈਡੀ ਨੂੰ।
ਉਹ ਕਰ ਲਾਂਗੇ, ਆ ਕਣਕਾਂ ਵੱਢ ਲੈਂਦੇ ਨਾ, ਵੇਖਾਂਗੇ ਬਾਅਦ ਚ।
ਚਲੋ ਵੇਖ ਲਓ, ਅੱਜ ਫਿਰ ਪੱਠੇ ਬੀਜ ਲਈਏ।
ਆਹੋ, ਉਹ ਬੀਜੋ।
ਆਹੋ, ਉਹ ਕੰਮ ਕਰ ਲੈਨੇ ਅੱਜ।
ਆਹੋ ਮੈਨੂੰ ਕਾਹਨੂੰ ਪਤਾ ਹੋਣਾ ਆ, ਮੈਂ ਤਾਂ ਸ਼ਦੈਣ ਹੀ ਆ ਕਿ ਤੁਹਾਡਾ ਘਰ ਜੋ ਚਲਾਤਾ ਆ, ਕੀ ਬਣਿਆ ਹੁੰਦਾ ਸੀ ਇੱਥੇ, ਇੰਨਾ ਕੋਈ ਬਣਾਇਆ ਆਣ ਕੇ।
ਉਹ ਚੱਲ ਮੰਮੀ, ਤੁਸੀਂ ਹੁਣ ਆਪਸ 'ਚ ਨਾ ਖਿਜੀ ਜਾਓ, ਕੋਈ ਗੱਲ ਨਹੀਂ, ਗੱਲ ਕਰ ਲੈਨੇ ਉਹਨਾਂ ਨਾਲ। ਉਹਨਾਂ ਹੁਣ ਚਰੀ ਬੀਜਣੀ ਆ, ਫਿਰ ਗੱਲ ਕਰ ਲਾਂਗੇ ਉਹਨਾਂ ਨਾਲ।
ਨਹੀਂ ਅੱਜ ਤੁਹਾਨੂੰ ਨਾ ਪਿਓ ਪੁੱਤਾਂ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਣ ਡੀਆਂ ਨੇ, ਇੱਕ ਦਿਨ ਨਾ ਸੱਚਾਈ ਸਾਹਮਣੇ ਆਊਗੀ ਤੇ ਫਿਰ ਤੁਹਾਨੂੰ ਪਤਾ ਲੱਗਣਾ ਆ।
ਉਹ ਚੰਗਾ ਚੰਗਾ।
ਉਹ ਕੋਈ ਗੱਲ ਨਹੀਂ ਮੰਮੀ, ਹੋ ਜਾਊਗੀ ਵੰਡ, ਕਾਹਲੇ ਪਿਆਂ ਵੀ ਕਦੀ ਵੰਡ ਹੋਈ ਹੈ।
ਕਰ ਲਓ, ਤੁਹਾਡੇ ਭਲੇ ਵਾਸਤੇ ਕਹਿਣ ਡਈ ਆਂ।
ਮੰਮੀ, ਸਲਾਹ ਕਾਹਦੀ ਕਰਨੀ ਆ? ਖਰਚਾ ਤਾਂ ਥੋੜਾ ਬਹੁਤਾ ਆਉਣਾ ਹੀ ਆ, ਜਾ ਕੇ ਤੇ ਸੁਨਾਹ ਦੇ ਕੇ ਆਓ, ਮੈਨੂੰ ਨਹੀਂ ਪਤਾ।
ਪੁੱਤ ਸੁਣਾ ਤੇ ਮੈਂ ਦੇਵਨੀ ਆ, ਕੋਈ ਗੱਲ ਨਹੀਂ, ਹੁਣ ਸੂਟ ਵੀ ਵਧੀਆ ਚਾਹੀਦਾ ਈ ਓ।
ਮੰਮੀ ਜੀ, ਕਾਹਦੀ ਗੱਲੋਂ ਫਿਕਰ ਕਰਦੇ ਜੀ? ਘਰ ਕਿੰਨੇ ਸੂਟ ਪਏ ਆ, ਵਧੀਆ ਤੋਂ ਵਧੀਆ ਆ, ਤੇ ਇੱਕ ਲਾ ਦਿਓ ਹਾਂ। ਸਾਡਾ ਇੰਨਾ ਜੀ ਕਰਨ ਡਿਆ ਨਾ ਭਾਬੀ ਨੂੰ ਮਿਲਣ ਨੂੰ, ਤੇ ਤੁਹਾਨੂੰ ਖਰਚੇ ਦੀ ਪਈ ਆ। ਮੈਨੂੰ ਨਹੀਂ ਪਤਾ, ਜਾਓ ਵੀ ਸੁਣਾ ਦੇ ਕੇ ਆਓ।
ਉੱਥੇ ਤੁਸੀਂ ਸਾਨੂੰ ਜਾਣ ਨਹੀਂ ਦਿੰਦੇ, ਫਿਰ ਅਸੀਂ ਕੀ ਕਰੀਏ ਹੁਣ?
ਰਸੋਈ ਦਾ ਕੰਮ ਵੀ ਸਾਰਾ ਕਰਨਾ ਪੈਣਾ ਜੀ, ਇਹ ਨਹੀਂ ਫਿਰ ਲਾਗੇ ਢੁੱਕ ਢੁੱਕ ਕੇ ਬਹੋ ਤੁਸੀਂ।
ਮੰਮੀ ਜੀ ਅੱਗੇ ਨਹੀਂ ਕਰਦੇ, ਕੰਮ ਪਹਿਲਾਂ ਮੁਕਾ ਲੈਂਦੇ ਆ, ਪਤਾ ਤੇ ਲੱਗੇ ਉਹਨਾਂ ਕਦੋਂ ਆਉਣਾ ਵਾ, ਬਾਅਦ ਚ ਅਸੀਂ ਭਾਬੀ ਲਾਗੇ ਬਹਿ ਜਾਂਗੇ।
ਚੱਲ ਕੋਈ ਨਹੀਂ, ਮੈਂ ਜਾਨੀ ਆ। ਤੁਸੀਂ ਦੋਵੇਂ ਜਾਣੀਆਂ ਨਾ ਮੈਨੂੰ ਮਜਬੂਰ ਹੀ ਕਰੀ ਜਾਣ ਡਈਆਂ ਵੀ ਮੰਮੀ ਜਾ ਕਹਿ ਕੇ ਆ, ਕਹਿ ਕੇ ਆ, ਪਰ ਮੇਰਾ ਤੇ ਨਾ ਉਹਨਾਂ ਦੇ ਘਰ ਪੈਰ ਪਾਉਣ ਨੂੰ ਜੀ ਨੀਗਾ ਕਰਦਾ।
ਕੋਈ ਗੱਲ ਨਹੀਂ ਮੰਮੀ, ਤੁਸੀਂ ਸਾਡੇ ਕਰਕੇ ਜਾਓਗਾ।
ਮੰਮੀ ਜਾਓ ਉੱਠੋ।
ਕੀ ਕਰਨ ਡੇ ਜੇ? ਉੱਠੋ ਫਿਰ।
ਚੱਲ ਉੱਠੋ, ਤੁਸੀਂ ਵੀ ਕਰੋ ਕੰਮ ਧੰਦਾ ਤੇ ਮੈਂ ਹੋ ਕੇ ਆਉਣੀ ਫਿਰ।
ਕੋਈ ਗੱਲ ਨਹੀਂ, ਅਸੀਂ ਕੰਮ ਕਰ ਲੈਨੇ ਆ।
ਜਾਓ, ਅਸੀਂ ਤੁਹਾਨੂੰ ਉਡੀਕਣ ਡੇ ਆ, ਛੇਤੀ ਜਾਓ ਵੀ।
ਚੰਗਾ ਚੰਗਾ, ਆਉਣੀ ਆ ਹੋ ਕੇ ਫਿਰ।
ਮਾਤਾ ਵੀ ਨਾ ਐਵੇਂ ਨਿੱਕੀ ਨਿੱਕੀ ਗੱਲ ਤੋਂ ਨਾ ਕਾਹਲੀ ਪੈ ਜਾਂਦੀ ਹੈ। ਦੱਸ ਵੀ ਅਜੇ ਨਵਾਂ ਨਵਾਂ ਵਿਆਹ ਹੋਇਆ ਵਾ, ਜੇ ਚੱਲ ਜਾਂਦੇ ਸ਼ਹਿਰ ਤੇ ਕਿਹੜੀ ਆਖਰ ਆ ਚੱਲੀ ਸੀ। ਇਦਾਂ ਕਰਨਾ ਵਾ, ਰੁਪਿੰਦਰ ਨੂੰ ਆਵਾਜ਼ ਮਾਰ ਕੇ ਸਮਝਾਉਣਾ ਵਾ ਵੀ ਇਹਦੀ ਗੱਲ ਦਾ ਗੁੱਸਾ ਨਾ ਕਰੀ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਰੁਪਿੰਦਰ, ਉਹ ਗੱਲ ਸੁਣੀ ਆਣ ਕੇ।
ਹਾਂਜੀ।
ਉਹ ਮੈਂ ਨਾ ਆਵਾਜ਼ ਤੈਨੂੰ ਤਾਂ ਮਾਰੀ ਆ, ਮੰਮੀ ਕਿੱਥੇ ਆ?
ਮੰਮੀ ਬਾਹਰ ਤੇ ਆ ਕੰਮ ਕਰਨ ਥੋੜਾ ਜਿਹਾ।
ਚੱਲ ਕੰਮ ਤੇ ਡੇ ਆ ਕਰਨ, ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਵਾ ਨਾ, ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰੀ।
ਲੈ ਦੱਸ, ਤੁਸੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਆ?
ਉਹ ਮੈਂ ਕਿਤੇ ਮਨ 'ਚ ਨਾ ਸੋਚਦੀ ਹੋਵੇਂ ਵੀ ਪਤਾ ਨਹੀਂ ਕਿਉਂ ਇਦਾਂ ਬੋਲਦੀ ਆ।
ਉਹ ਨਹੀਂ ਨਹੀਂ, ਵੱਡਿਆਂ ਦੀ ਗੱਲ ਦਾ ਨਾ ਗੁੱਸਾ ਨਹੀਂ ਕਰੀਦਾ। ਮੇਰੀ ਮਾਵਾਂ ਵਰਗੀ ਆ ਤੇ ਮੈਂ ਕੱਲ ਹੀ ਗੁੱਸਾ ਕਰਨਾ ਵਾ? ਜੇ ਪਿੰਡ ਮੰਮੀ ਇਦਾਂ ਕਹਿੰਦੇ ਸੀ ਤੇ ਇਹ ਵੀ ਮੇਰੀ ਮਾਵਾਂ ਵਰਗੀ ਆ।
ਕੋਈ ਉਹ ਤੇ ਤੇਰੀ ਗੱਲ ਠੀਕ ਆ, ਪਰ ਮੰਮੀ ਦਾ ਨਾ ਸੁਭਾਅ ਹੀ ਇਦਾਂ ਦਾ ਵਾ, ਕਾਹਲੀ ਪੈ ਜਾਂਦੀ ਐਵੇਂ ਗੱਲ ਗੱਲ ਤੇ ਹੀ।
ਉਹ ਨਹੀਂ ਨਹੀਂ, ਮੈਂ ਤੇ ਇਦਾਂ ਦੀ ਮਨ ਦੇ ਵਿੱਚ ਗੱਲ ਕੋਈ ਸੋਚੀ ਨਹੀਂ ਆ। ਤੁਸੀਂ ਐਵੇਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਉਹ ਚੱਲ ਫੇਰ ਵੀ ਕਈ ਵਾਰੀ ਬੰਦੇ ਦੇ ਆ ਹੀ ਜਾਂਦਾ ਮਨ 'ਚ।
ਨਾਲੇ ਮੇਰੀ ਗੱਲ ਸੁਣੋ, ਮੰਮੀ ਸਾਡੇ ਚੰਗੇ ਵਾਸਤੇ ਕਹਿੰਦੇ ਆ, ਉਹ ਕਿਹੜਾ ਮਾੜਾ ਸੋਚਣ ਦੇ ਆ? ਚੱਲ ਘਰ ਦਾ ਹੀ ਕੁਛ ਨਾ ਕੁਛ ਬਣੂਗਾ।
ਉਹ ਆਹੋ, ਉਹ ਤੇ ਹੈ ਹੀ ਆ। ਉਹ ਮੈਂ ਤੇ ਤਾਂ ਤਿਆਰ ਹੋ ਗਿਆ ਸੀ, ਮੈਂ ਕਿਹਾ ਤੂੰ ਪੁੱਛਿਆ ਵਾ ਕਿਤੇ ਮੰਮੀ ਨੂੰ? ਨਹੀਂ ਤੇ ਮੰਮੀ ਤੋਂ ਬਿਨਾਂ ਤਾਂ ਅਸੀਂ ਜਾਂਦੇ ਨਹੀਂ ਕਿਤੇ ਵੀ।
ਨਹੀਂ ਕੋਈ ਗੱਲ ਨਹੀਂ, ਜੇ ਮੰਮੀ ਹੁਣ ਸਾਨੂੰ ਕਹਿਣਗੇ ਨਾ ਕਿ ਸ਼ਹਿਰ ਜਾਓ, ਅਸੀਂ ਫੇਰ ਨਾ ਲੈਣਾ ਆ। ਆਪਣੀ ਮਰਜ਼ੀ ਨਾਲ ਕੋਈ ਕੰਮ ਨਹੀਂ ਕਰਿਆ ਕਰਨਾ।
ਆਹੋ ਚੱਲ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਚੱਲ ਜਾਂਗੇ। ਤੇ ਬਾਕੀ ਇਹ ਆ ਵੀ ਜਿਹੜਾ ਵੀ ਕੰਮ ਕਰਨਾ ਨਾ, ਮੰਮੀ ਨੂੰ ਪੁੱਛ ਲਿਆ ਕਰ ਪਹਿਲਾਂ। ਇਹ ਆ ਵੀ ਫਿਰ ਸਿਆਣੇ ਬੰਦੇ ਨੂੰ ਹੋ ਜਾਂਦਾ ਵੀ ਚੱਲ ਪੁੱਛ ਕੇ ਕਰਦੀ ਆ ਕੰਮ, ਹਨਾ?
ਹਾਂਜੀ ਨਹੀਂ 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 ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਕਹਿਣ ਦਈ ਆ ਕਿ ਮੇਰੇ ਮਨ ਵਿੱਚ ਕੋਈ ਇਦਾਂ ਦਾ ਗੁੱਸਾ ਨਹੀਂ ਗਾ।
ਚੱਲ ਰੁਪਿੰਦਰ, ਜਿੱਦਾਂ ਮੰਮੀ ਕਹਿੰਦੀ ਹੁੰਦੀ ਆ ਨਾ, ਉਦਾਂ ਹੀ ਕਰਿਆ ਕਰ ਤੂੰ, ਠੀਕ ਆ ਨਾ?
ਨਹੀਂ ਕੋਈ ਗੱਲ ਨਹੀਂ।
ਜੇ ਉਹਨੇ ਕਹਿ ਤਾ ਵਾ ਨਾ ਵੀ ਰੁਪਿੰਦਰ ਆ ਸੋਨੇ ਦੀ ਚੀਜ਼ ਵਾ, ਤੇ ਤੂੰ ਇਹੋ ਕਹਿਣਾ ਵਾ ਵੀ ਸੋਨੇ ਦੀ ਆ।
ਠੀਕ ਹੈ ਜੀ।
ਠੀਕ ਆ ਨਾ? ਆਹੋ, ਚੱਲ ਕਰ ਲੈ ਕੰਮ ਧੰਦਾ ਫਿਰ, ਹੈਂ।
ਚਲੋ ਠੀਕ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾ। ਹੋਰ?
ਹੋਰ ਧੁੱਪ ਸੇਕਣ ਡਏ ਜੇ?
ਹਾਂ, ਮੈਂ ਧੁੱਪ ਬੜੀ ਵਧੀਆ ਲੱਗੀ ਆ, ਕੰਮ ਕੁਮ ਕਰ ਲਿਆ ਸੀ, ਮੈਂ ਚੱਲ ਧੁੱਪੇ ਬਹਿਨੀ ਘੜੀ।
ਅੱਛਾ ਅੱਛਾ, ਕੰਮ ਤਾਂ ਹੁਣ ਨੌ ਰਾਣੀ ਵੀ ਕਰ ਲੈਂਦੀ ਹੋਣੀ ਆ।
ਆਹੋ, ਸਾਰਾ ਲਈ ਫਿਰਦੀ ਆ ਕਿ।
ਚਲੋ ਵਧੀਆ ਗੱਲ ਆ।
ਹਾਂ,
ਕਿੱਥੇ ਗਈ? ਸਾਹਮਣੇ ਦਿਖਣ ਨਹੀਂ ਡਈ।
ਵਹੁਟੀ ਤਾਂ ਅੰਦਰ ਹੀ ਆ।
ਅੱਛਾ ਅੱਛਾ, ਤੇ ਲਵਲੀ ਭਾਜੀ?
ਹਾਂ, ਉਹ ਜਰਾ ਗਏ ਪੱਠੇ ਬੀਜਣ।
ਪੈਲੀਆਂ ਵੱਲ ਗਏ।
ਠੀਕ ਠੀਕ ਆ।
ਹਾਂ।
ਚਲੋ ਵਹੁਟੀ ਚੰਗੀ ਆ ਗਈ ਆ, ਸੋਹਣੀ ਓਦਾਂ ਵੀ।
ਵਹੁਟੀ ਵਹੁਟੀ ਸੋਹਣੀ ਆ, ਸੁਭਾਅ ਬੜਾ ਵਧੀਆ ਹੈ।
ਅੱਛਾ ਅੱਛਾ।
ਕੰਮ ਕਾਰ ਤੇ ਮੈਨੂੰ ਉਦੋਂ ਦਾ ਕਰਨ ਹੀ ਨਹੀਂ ਦਿੰਦੀ, ਆਪੇ ਲਈ ਫਿਰਦੀ ਸਾਰਾ।
ਚੱਲ ਵਧੀਆ ਗੱਲ ਵਾ ਕਿ ਭੈਣ ਜੀ ਬਥੇਰਾ ਕੰਮ ਕੀਤਾ ਵਾ, ਚੱਲ ਨਹੁੰ ਧੀ ਆਵੇ ਤੇ ਘਰ ਸਾਂਭ ਲੇ ਤੇ ਉਹਦੇ ਨਾਲ ਦੀ ਤਾਰੀਫ ਨਹੀਂ ਹੁੰਦੀ।
ਹਾਂ। ਥੋੜਾ ਕੀਤਾ ਤੇਰੇ ਸਾਹਮਣੇ, ਬਥੇਰਾ ਕੀਤਾ ਘਰ ਦਾ ਕੇ।
ਹਾਂ, ਨਾਲੇ ਹੁਣ ਤੇ ਪ੍ਰਾਹੁਣੇ ਸੱਦਣ ਡਏ ਹੋਣੇ ਆ ਵੀ ਭੈਣ ਜੀ ਨਹੁੰ ਪੁੱਤ ਨੂੰ ਲੈ ਕੇ ਤਾਂ ਆਇਓ।
ਹੋਰ ਕਦੀ ਕਿਸੇ ਦਾ ਸੁਨਾਹ ਆ ਜਾਂਦਾ, ਕਦੀ ਕਿਸੇ ਦਾ ਆ ਜਾਂਦਾ ਹੈ। ਤੈਨੂੰ ਪਤਾ ਹੀ ਫਿਰ ਜਾਣਾ ਪੈਂਦਾ ਹੈ।
ਆਹ ਜਾਣਾ ਤੇ ਪੈਂਦਾ ਹੀ ਆ।
ਅਜੇ ਤਾਂ ਹੁਣ ਭਾਜੀਆਂ ਭੁਜੀਆਂ ਬਣਾਈਆਂ, ਉਹ ਵੀ ਲੈ ਕੇ ਜਾਣੀਆਂ।
ਠੀਕ ਠੀਕ ਆ। ਤੇ ਮੈਂ ਵੀ ਆਈ ਹਾਂ ਤੁਹਾਡੇ ਵੱਲ ਵੀ ਲਵਲੀ ਨੂੰ ਤੇ ਵਹੁਟੀ ਨੂੰ ਲੈ ਕੇ ਆਇਓ ਹਾਂ ਘਰ ਤੁਸੀਂ।
ਹਾਂ। ਚੱਲ ਲੈ ਕੇ ਤੇ ਮੈਂ ਆਉਂਗੀ। ਮੈਂ ਵੀ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ ਦੱਸੋ ਭੈਣ ਜੀ।
ਆ ਕੁੜੀਆਂ ਨੂੰ ਨਾ ਥੋੜਾ ਜਿਹਾ ਫੰਦ ਪਾ ਕੇ ਰੱਖਿਆ ਕਰ।